ਲਓ ਵੀ ਕਿਸਾਨ ਭਰਾਵੋ, ਕੁਝ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਪਾਈ ਸੀ ਸਰੋਂ ਦੀ, ਤੇ ਅੱਜ ਉਸੇ ਵੀਰ ਕੋਲੇ ਅਸੀਂ ਦੁਬਾਰਾ ਫੇਰ ਪਹੁੰਚੇ ਹਾਂ, ਕਿਉਂਕਿ ਕੁਝ ਕਿਸਾਨ ਭਰਾਵਾਂ ਦੇ ਕਮੈਂਟ ਵੀ ਆਏ ਸੀ ਜਾਂ ਕਿਸੇ ਨੇ ਕੋਈ ਜਾਣਕਾਰੀ ਫੋਨ ਤੇ ਵੀ ਸਾਡੇ ਤੋਂ ਹਾਸਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਅੱਜ ਅਸੀਂ ਬਾਈ ਕੁਲਦੀਪ ਕੋਲ ਫੇਰ ਪਹੁੰਚੇ ਹਾਂ ਤੇ ਜਿਹੜੀ ਕਿ ਉਸ ਦਿਨ ਸਰੋਂ ਤੁਹਾਨੂੰ ਦਿਖਾਈ ਸੀ, ਅੱਜ ਕੈਮਰੇ ਰਾਹੀਂ ਵੀ ਤੁਹਾਨੂੰ ਦਿਖਾ ਦਈਏ। ਬੜਾ ਹੀ ਮੋਟਾ ਇਹਦਾ ਦਾਣਾ ਹੈ ਤੇ ਬੜੀ ਹੀ ਵਧੀਆ ਦੇਖਣ 'ਚ ਵੀ ਸਰੋਂ ਅੱਛੀ ਲੱਗਦੀ ਹੈ, ਹਨਾ। ਤੇ ਬਾਈ ਜੀ, ਤੁਸੀਂ ਅੱਜ ਸਰੋਂ ਆਪਾਂ ਕੱਢ ਦਿੱਤੀ ਹੈ ਨਾ, ਤਾਂ ਇਹਨਾਂ ਕਿੰਨਾ ਝਾੜ ਨਿਕਲਿਆ?
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਇਹ ਆਪਾਂ ਕਿਸਾਨ ਭਰਾਵਾਂ ਨੂੰ ਜਾਣਕਾਰੀ ਦੇ ਦਈਏ।
ਇਹ ਤਾਂ ਲਗਭਗ ਜੀ ਪੈਂਤੀ ਕੁ ਮਣ ਝਾੜ ਨਿਕਲਿਆ ਇੱਕ ਏਕੜ।
ਇੱਕ ਏਕੜ ਦਾ ਪੈਂਤੀ ਮਣ ਝਾੜ।
ਇੱਕ ਏਕੜ, ਹਾਂਜੀ।
ਚਲੋ ਬਾਈ ਜੀ, ਗੱਲ ਇਹ ਹੈ ਵੀ ਜਿਵੇਂ ਹੁਣ ਆਪਾਂ ਕਿਸਾਨ ਭਰਾਵਾਂ ਨੂੰ ਬੀਜ ਦੇਣਾ ਹੈ, ਤਾਂ ਜਿਹੜਾ ਕਿ ਕਈ ਵਾਰੀ ਕੋਈ ਡੱਕੇ ਦੂਸਰੀ ਸਰੋਂ ਦੇ ਹੋ ਜਾਂਦੇ ਆ, ਜਾਂ ਕੋਈ ਇਹਦੇ ਬਾਰੇ ਤੁਸੀਂ ਬੀਜ ਨੂੰ ਕੋਈ ਸੋਧ ਕੇ ਜਾਂ ਕੋਈ ਸਿਸਟਮ ਕੀ ਬਣਾਇਆ ਇਹਦੇ ਬਾਰੇ?
ਹਾਂਜੀ ਹਾਂਜੀ, ਬੀਜ ਸਪੈਸ਼ਲੀ ਸੋਧ ਕੇ ਕਿਸਾਨ ਭਰਾਵਾਂ ਨੂੰ ਦਿੱਤਾ ਜਾਊਗਾ। ਉਹ ਅਲੱਗ ਹੀ ਉਹਦੀ ਕਟਿੰਗ ਹੋਈ ਆ ਤੇ ਅਲੱਗ ਹੀ ਕੱਢਿਆ।
ਅੱਛਾ, ਉਹ ਅਲੱਗ ਕੱਢਿਆ ਜੀ।
ਹਾਂਜੀ, ਅਲੱਗ ਕੱਢਿਆ ਜੀ।
ਠੀਕ, ਉਹਦਾ ਵੀ ਮਤਲਬ ਤੁਸੀਂ ਉਹਨੂੰ ਕਿਸਾਨ ਭਰਾਵਾਂ ਨੂੰ ਵੱਖਰਾ ਹੋ ਦੇਵੋਗੇ।
ਹਾਂ ਹਾਂ, ਵੱਖਰਾ।
ਤੇ ਬਾਈ ਕੁਲਦੀਪ ਜੀ, ਇੱਕ ਇਹਦਾ ਜਿਹੜਾ ਤੇਲ ਦੀ ਮਾਤਰਾ ਹੈ ਉਹਦਾ ਕੀ ਹੈ ਜੀ?
ਇਹ ਤੇਲ ਦੀ ਇਹਦੇ ਵਿੱਚ ਰੇਸ਼ੋ ਆਮ ਦੂਸਰੀ ਸਰੋਂ ਨਾਲੋਂ ਵੱਧ ਆ, ਜਿਹਦੇ ਵਿੱਚ ਬਿਆਲੀ ਪਰਸੈਂਟ ਤੇਲ ਆ।
ਠੀਕ ਹੈ।
ਤੇ ਖਾਣ ਵਾਸਤੇ ਆਪਾਂ ਰਸੋਈ ਦੇ ਵਿੱਚ ਬਹੁਤ ਵਧੀਆ ਤੇਲ ਆ ਆਪਣਾ, ਜਿਵੇਂ ਕਹਿ ਲਓ ਕਿ ਦੇਸੀ ਘਿਓ ਵਾਲਾ ਕੰਮ।
ਠੀਕ ਹੈ ਜੀ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਜਿਹੜਾ ਕਿ ਸਾਡੇ ਬਾਈ ਕੁਲਦੀਪ ਸਿੰਘ ਦੇ ਨੰਬਰ ਨੇ, ਤੁਸੀਂ ਇਸ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ: ਚੁਰਾਨਵੇਂ ਇੱਕ ਸੌ ਤਿਹੱਤਰ ਬਾਈ ਅੱਠ ਸੌ ਪਝੱਤਰ, ਬਿਆਸੀ ਅੱਠ ਸੌ ਉਣਾਨਵੇਂ ਪੰਜਾਹ ਅੱਠ ਸੌ ਪਝੱਤਰ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਤੁਸੀਂ।